ਜੇ ਤੁਸੀਂ ਸ਼ਰਾਬ ਪੀ ਕੇ ਪਾਰਟੀ ਕਰਨ ਤੋਂ ਬਾਅਦ ਗੱਡੀ ਆਪ ਚਲਾਉਂਦੇ ਹੋ ਲੁਧਿਆਣਾ ਦੇ ਵਿੱਚ, ਤੇ ਹੋ ਜਾਵੋ ਸਾਵਧਾਨ, ਕਿਉਂਕਿ ਲੁਧਿਆਣਾ ਦੇ ਵਿੱਚ ਵੱਖ-ਵੱਖ ਸੋਬਰਾਈਟੀ ਪੁਆਇੰਟਸ ਬਣਾਏ ਜਾ ਰਹੇ ਨੇ ਪੁਲਿਸ ਵੱਲੋਂ, ਜਿਹਦੇ ਤਹਿਤ ਐਲਕੋਮੀਟਰ ਰਾਹੀਂ ਬ੍ਰੈਥ ਐਨਾਲਾਈਜ਼ਰ ਟੈਸਟ ਕੀਤੇ ਜਾਣਗੇ। ਹਾਲਾਂਕਿ ਇੱਦਾਂ ਦੇ ਟੈਸਟ ਲੁਧਿਆਣੇ ਦੇ ਵਿੱਚ ਕੁਝ ਥਾਵਾਂ ਤੇ ਪਹਿਲਾਂ ਹੀ ਚੱਲ ਰਹੇ ਨੇ, ਖਾਸ ਕਰਕੇ ਸਾਊਥ ਸਿਟੀ ਵਾਲਾ ਪੁਆਇੰਟ ਹੈਗਾ ਜਿੱਥੇ ਆਪਾਂ ਦੇਖਦੇ ਹਾਂ ਬ੍ਰੈਥ ਐਨਾਲਾਈਜ਼ਰ ਟੈਸਟ ਹੁੰਦਾ। ਸਰਾਭਾ ਨਗਰ ਮਾਰਕੀਟ ਦੇ ਵਿੱਚ ਵੀ ਕਾਫੀ ਵਾਰ ਆਪਾਂ ਦੇਖਦੇ ਹਾਂ ਕਿ ਜਿਹੜਾ ਐਲਕੋਮੀਟਰ ਬ੍ਰੈਥ ਐਨਾਲਾਈਜ਼ਰ ਟੈਸਟ ਹੁੰਦਾ। ਹਾਲ ਦੀ ਘੜੀ ਦੇ ਵਿੱਚ ਸਾਊਥ ਸਿਟੀ ਦੇ ਵਿੱਚ ਕਾਫੀ ਜ਼ਿਆਦਾ ਸਖਤੀ ਹੋ ਚੁੱਕੀ ਹੈ। ਉਹ ਜਿਹੜਾ ਬ੍ਰਿਜ ਸਨਵਿਊ ਮਾਰਕੀਟ ਨੂੰ ਜਾਂਦਾ ਹੈ ਤੇ ਕਨਾਲ ਰੋਡ ਦਾ ਜਿਹੜਾ ਇੰਟਰਸੈਕਸ਼ਨ ਹੈ, F2 ਰੇਸਵੇ ਵਾਲਾ ਬ੍ਰਿਜ, ਉੱਥੇ ਵੱਡੀ ਮਾਤਰਾ ਦੇ ਵਿੱਚ ਜਿਹੜੀ ਪੁਲਿਸ ਚੈਕਿੰਗ ਹਮੇਸ਼ਾ ਰੋਜ਼ਾਨਾ ਹੁੰਦੀ ਹੈ ਤੇ ਵੀਕਐਂਡ ਤੇ ਬਹੁਤ ਜ਼ਿਆਦਾ ਸਖਤੀ ਹੁੰਦੀ ਹੈ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਕਿਉਂਕਿ ਵੀਕਐਂਡ ਤੇ ਲੋਕੀ ਪਾਰਟੀ ਕਰਦੇ ਹਨ, ਕਲੱਬਿੰਗ ਕਰਦੇ ਹਨ, ਰੈਸਟੋਰੈਂਟਸ ਵਿੱਚ ਜਾਂਦੇ ਹਨ, ਲਾਉਂਜਸ ਦੇ ਵਿੱਚ ਜਾ ਕੇ ਸ਼ਰਾਬ ਪੀ ਕੇ ਗੱਡੀ ਆਪ ਹੀ ਚਲਾਉਂਦੇ ਨੇ। ਹਾਲਾਂਕਿ ਕੁਝ ਮਾਤਰਾ ਜਿਹੜੀ ਵਰਜਿਤ ਹੁੰਦੀ ਹੈ, ਇੱਕ ਅਮਾਉਂਟ ਹੁੰਦਾ ਹੈ, ਜੇ ਤੁਸੀਂ ਉਸ ਤੋਂ ਘੱਟ ਸ਼ਰਾਬ ਪੀਤੀ ਹੈ ਤਾਂ ਕੋਈ ਚਲਾਨ ਨਹੀਂ ਹੁੰਦਾ, ਲੇਕਿਨ ਜੇ ਮਾਤਰਾ ਉਸ ਤੋਂ ਵੱਧ ਹੈ ਤੇ ਤੁਹਾਡਾ ਵੱਡਾ ਚਲਾਨ ਹੋ ਸਕਦਾ ਹੈ। ਪੰਜਾਬ ਪੁਲਿਸ ਨੇ 850 ਨਵੇਂ ਐਲਕੋਮੀਟਰ ਆਰਡਰ ਕਰ ਦਿੱਤੇ ਨੇ, ਕਿਉਂਕਿ ਇਹ ਪਤਾ ਲੱਗਿਆ ਕਿ ਸ਼ਰਾਬ ਪੀ ਕੇ ਜਿਹੜੇ ਐਕਸੀਡੈਂਟ ਹੁੰਦੇ ਨੇ, ਉਹਦੇ ਨਾਲ ਕਾਫੀ ਜਿਹੜੀਆਂ ਨੇ ਜਾਨਾਂ ਜਾਂਦੀਆਂ ਨੇ। ਥੋੜੀ ਬਹੁਤੀ ਸ਼ਰਾਬ ਕੁਛ ਨਹੀਂ ਕਹਿੰਦੀ, ਲੇਕਿਨ ਜਦੋਂ ਮਾਤਰਾ ਵੱਧ ਜਾਂਦੀ ਹੈ ਬਹੁਤ ਜ਼ਿਆਦਾ ਤਾਂ ਲੋਕੀ ਅੰਨ੍ਹੇਵਾਹ ਗੱਡੀ ਚਲਾਉਂਦੇ ਨੇ ਤੇ ਉਹ ਸਿਰਫ ਲੁਧਿਆਣਾ ਹੀ ਨਹੀਂ, ਹਰ ਇੱਕ ਥਾਂ ਤੇ ਇਦਾਂ ਹੁੰਦਾ ਹੈ। ਲੇਕਿਨ ਤਾਂ ਕਿ ਇਦਾਂ ਦੇ ਐਕਸੀਡੈਂਟ ਨਾ ਹੋਣ, ਕਿਉਂਕਿ ਨਾਈਟ ਕਲੱਬਸ ਵਿੱਚ ਜਾਣਾ, ਪਾਰਟਿੰਗ, ਇਹਦੀ ਜਿਹੜੀ ਪ੍ਰਵਿਰਤੀ ਹੈ ਕਾਫੀ ਵੱਧ ਚੁੱਕੀ ਹੈ ਤੇ ਲੁਧਿਆਣਾ ਦੇ ਵਿੱਚ ਖਾਸ ਕਰਕੇ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ, ਸਾਊਥ ਸਿਟੀ, ਸਨਵਿਊ, ਸਰਾਭਾ ਨਗਰ ਤੇ ਹੋਰਨਾਂ ਇਲਾਕਿਆਂ ਦੇ ਵਿੱਚ ਵੀਕਐਂਡਸ ਤੇ ਲੋਕੀ ਜ਼ਿਆਦਾਤਰ ਸ਼ਰਾਬ ਪੀ ਕੇ ਗੱਡੀ ਆਪ ਹੀ ਚਲਾਉਂਦੇ ਨੇ ਤੇ ਟੈਕਸੀ ਦਾ ਜਿਹੜਾ ਚਲਨ ਹੈ ਉਹ ਘੱਟ ਹੈਗਾ। ਤੇ ਬਿਹਤਰ ਇਹ ਹੋਵੇਗਾ ਕਿ ਜੇ ਤੁਸੀਂ ਸ਼ਰਾਬ ਪੀ ਰਹੇ ਹੋ, ਜਾਂ ਤਾਂ ਗੱਡੀ ਉਹ ਵਿਅਕਤੀ ਚਲਾਵੇ ਜੋ ਸ਼ਰਾਬ ਨਹੀਂ ਪੀ ਰਿਹਾ, ਨਹੀਂ ਤਾਂ ਤੁਸੀਂ ਟੈਕਸੀ ਦੀ ਵਰਤੋਂ ਕਰੋ, ਊਬਰ, ਓਲਾ। ਹਾਲਾਂਕਿ ਕੁਝ ਲੋਕੀ ਉਹਦੀ ਵਰਤੋਂ ਕਰਦੇ ਨੇ, ਜਦੋਂ ਵੀ ਉਹ ਪਾਰਟੀ ਕਰਨ ਜਾਂਦੇ ਨੇ ਤੇ ਉਹ ਮੇਕ ਸ਼ੋਰ ਕਰਦੇ ਨੇ ਕਿ ਉਹ ਟੈਕਸੀ ਦੇ ਉੱਪਰ ਜਾਣ ਜਾਂ ਓਲਾ ਊਬਰ ਦੀ ਵਰਤੋਂ ਕਰਨ ਕੈਬ ਦੇ ਉੱਪਰ, ਲੇਕਿਨ ਕਾਫੀ ਲੋਕੀ ਨੇ ਜਿਹੜੇ ਸ਼ਰਾਬ ਪੀ ਕੇ ਗੱਡੀ ਆਪ ਹੀ ਚਲਾਉਂਦੇ ਨੇ। ਸੋ ਇਹਦੇ ਨਾਲ ਜਿਹੜਾ ਹੈ ਦੂਜਿਆਂ ਦੀ ਜਾਨਾਂ ਜਿਹੜੀਆਂ ਨੇ ਖਤਰੇ 'ਚ ਪੈਂਦੀਆਂ ਨੇ ਤੇ ਇਸੇ ਕਰਕੇ ਪੁਲਿਸ ਨੇ ਇਹ ਜਿਹੜੇ ਨਾਕੇ ਨੇ, ਸੋਬਰਾਈਟੀ ਪੁਆਇੰਟਸ ਬਣਾਏ ਨੇ, ਜਿਹਦੇ ਵਿੱਚ ਇਹ ਟੈਸਟ ਕੀਤਾ ਜਾਂਦਾ ਹੈ ਤੇ ਕਾਫੀ ਲੋਕਾਂ ਦੇ ਮੋਟੇ ਚਲਾਨ ਵੀ ਜਿਹੜਾ ਲੁਧਿਆਣੇ ਦੇ ਵਿੱਚ ਹੋ ਰਹੇ ਨੇ। ਲੇਕਿਨ ਹੁਣ ਇਹਨਾਂ ਦੀ ਗਿਣਤੀ ਜਿਹੜੀ ਹੈ ਵੱਧ ਸਕਦੀ ਹੈ, ਯਾਨੀ ਕਿ ਸਾਊਥ ਸਿਟੀ ਤੋਂ ਇਲਾਵਾ ਸਰਾਭਾ ਨਗਰ, ਮਾਲ ਰੋਡ ਤੇ ਹੋਰਨਾਂ ਥਾਵਾਂ ਦੇ ਵਿੱਚ ਜਿੱਥੇ ਰੈਸਟੋਰੈਂਟਸ, ਨਾਈਟ ਕਲੱਬਸ, ਲਾਉਂਜਸ, ਬਾਰਸ ਹੈਗੇ ਨੇ, ਉੱਥੇ ਇਹ ਟੈਸਟ ਨੇ ਜਿਹੜੇ ਖਾਸ ਕਰਕੇ ਕੀਤੇ ਜਾਣਗੇ।
ਸੋ ਮੁੱਖ ਸਪੌਟ ਜਿਹੜੇ ਹੋ ਸਕਦੇ ਨੇ, ਉਹਦੇ ਵਿੱਚੋਂ south city road, Firozpur road, Pakhowal road, mall road, ਇਹ ਕੁਝ ਜਿਹੜੇ ਟਾਰਗੇਟ ਨੇ ਇਹ ਪੁਲਿਸ ਕਰ ਸਕਦੀ ਹੈ, ਕਿਉਂਕਿ ਇੱਥੇ ਜਿਹੜੀ ਕਲੱਬਸ ਦੀ ਮਾਤਰਾ ਵੱਧ ਹੈਗੀ ਹੈ। ਮਲਾਰ ਰੋਡ ਵੀ ਇਸ ਦੇ ਵਿੱਚ ਸ਼ਾਮਿਲ ਹੋ ਸਕਦੀ ਹੈ, ਕਿਉਂਕਿ ਮਲਾਰ ਰੋਡ ਦੇ ਉੱਪਰ ਵੀ ਕਾਫੀ ਸਾਰੇ ਜਿਹੜੇ ਲਾਉਂਜਸ ਤੇ ਕਲੱਬਸ ਹੈਗੇ ਨੇ। ਸੋ ਸਾਡੀ ਸਲਾਹ ਤੁਹਾਨੂੰ ਇਹੀ ਹੈ ਕਿ ਜੇ ਤੁਸੀਂ ਸ਼ਰਾਬ ਪੀਣੀ ਹੈ ਤਾਂ ਗੱਡੀ ਜਾਂ ਤਾਂ ਕਿਸੇ ਹੋਰ ਨੂੰ ਦੇ ਦਿਓ, ਆਪ ਨਾ ਚਲਾਓ, ਜਾਂ ਟੈਕਸੀ ਦੀ ਵਰਤੋਂ ਕਰੋ, ਕਿਉਂਕਿ ਇਹਦੇ ਨਾਲ ਦੂਜਿਆਂ ਦੀ ਜਾਨ ਨੂੰ ਵੀ ਖਤਰਾ ਹੁੰਦਾ ਹੈ। ਸੋ ਇਹ ਜਿਹੜਾ ਕਦਮ ਹੈ ਪੂਰੇ ਪੰਜਾਬ ਦੇ ਵਿੱਚ ਹੀ ਚੱਕਿਆ ਜਾ ਰਿਹਾ ਹੈ, ਲੇਕਿਨ ਲੁਧਿਆਣਾ ਦੇ ਉੱਪਰ ਖਾਸ ਜਿਹੜੀ ਨਜ਼ਰ ਹੈ ਉਹ ਪੁਲਿਸ ਵੱਲੋਂ ਰੱਖੀ ਜਾ ਰਹੀ ਹੈ ਤੇ ਜ਼ਿਆਦਾ ਸਖਤੀ ਜਿਹੜੀ ਹੈ ਉਹ ਹੁਣ ਕੀਤੀ ਜਾ ਰਹੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਕਿ ਜਦੋਂ ਇਦਾਂ ਦੇ ਐਕਸੀਡੈਂਟਸ ਹੁੰਦੇ ਨੇ ਜਾਂ ਕੁਝ ਹੁੜਦੰਗ ਜਿਹੜਾ ਲੋਕੀ ਮਚਾਉਂਦੇ ਨੇ ਪਾਰਟੀਆਂ ਤੋਂ ਬਾਅਦ ਸ਼ਰਾਬ ਪੀ ਕੇ, ਉਹਦੇ ਨਾਲ ਆਮ ਜਨਜੀਵਨ ਉਸ ਦੇ ਨਾਲ ਪ੍ਰਭਾਵਿਤ ਹੁੰਦਾ ਹੈ। Ludhiana Post ਲਈ ਮਨੀਸ਼ ਸਿੰਘ, ਬਹੁਤ ਬਹੁਤ ਧੰਨਵਾਦ।